ਸਵਾਗਤ ਹੈ ਤੁਹਾਡਾ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ। ਵਿਆਹੀਆਂ ਔਰਤਾਂ ਤਾਂ ਆਖਰ ਤੱਕ ਸੁਣਨ, ਫਿਰ ਹੀ ਸਮਝ ਆਵੇਗੀ। ਇੱਕ ਵਾਰ ਇੱਕ ਨਗਰ ਵਿੱਚ ਇੱਕ ਸੇਠ ਰਹਿੰਦਾ ਸੀ। ਸੇਠ ਦੇ ਚਾਰ ਪੁੱਤਰ ਤੇ ਇੱਕ ਧੀ ਸੀ। ਸੇਠ ਆਪਣੀ ਧੀ ਨੂੰ ਬਹੁਤ ਜ਼ਿਆਦਾ ਲਾਡ ਪਿਆਰ ਕਰਦਾ ਸੀ। ਉਹ ਜੋ ਵੀ ਚੀਜ਼ ਮੰਗਦੀ, ਉਹ ਹਾਜ਼ਰ ਕਰ ਦਿਆ ਕਰਦਾ। ਮਾਂ ਕਹਿੰਦੀ ਵੀ ਇਸਨੇ ਅਗਲੇ ਘਰ ਜਾਣਾ ਹੈ, ਇਸ ਲਈ ਐਨੇ ਲਾਡ ਨਾ ਲੜਾਇਆ ਕਰੋ, ਇਸ ਨੂੰ ਸਿਆਣੀ ਹੋ ਜਾਣ ਦਿਓ। ਅੱਗੋਂ ਸੇਠ ਨੇ ਕਹਿਣਾ ਕਿ ਕੋਈ ਨਾ, ਅੱਗੇ ਵੀ ਘਰ ਐਵੇਂ ਦਾ ਹੀ ਲੱਭ ਲਵਾਂਗੇ। ਮਾਂ ਬਹੁਤ ਫਿਕਰਮੰਦ ਰਹਿੰਦੀ ਸੀ। ਚਾਰ ਪੁੱਤ ਵੱਡੇ ਸੀ। ਹੌਲੀ ਹੌਲੀ ਇੱਕ ਇੱਕ ਕਰਕੇ ਚਾਰਾਂ ਪੁੱਤਾਂ ਦਾ ਵਿਆਹ ਕਰ ਲਿਆ। ਧੀ ਨੂੰ ਉਹਨੇ ਕਦੇ ਕਿਸੇ ਕੰਮਕਾਰ ਨੂੰ ਨਹੀਂ ਆਖਿਆ ਸੀ, ਜਿਸ ਕਰਕੇ ਧੀ ਨੇ ਆਪਣੀ ਮਰਜ਼ੀ ਨਾਲ ਜਦੋਂ ਮਨ ਕਰਨਾ ਉਦੋਂ ਉੱਠਣਾ। ਸੇਠ ਨੇ ਆਪਣੀ ਧੀ ਨੂੰ ਜ਼ਿੰਦਗੀ ਦੀ ਹਰ ਖੁਸ਼ੀ ਦਿੱਤੀ। ਉਸ ਦੀਆਂ ਭਾਬੀਆਂ ਵੀ ਉਸ ਨੂੰ ਬਹੁਤ ਪਿਆਰ ਕਰਦੀਆਂ ਸਨ। ਭਰਾ ਵੀ ਬਹੁਤ ਲਾਡ ਕਰਦੇ ਸਨ। ਉਹ ਸਾਰਿਆਂ ਦੀ ਲਾਡਲੀ ਸੀ। ਹੌਲੀ ਹੌਲੀ ਹੁਣ ਉਹਨਾਂ ਦੀ ਧੀ ਜਦੋਂ ਜਵਾਨ ਹੋਈ ਤਾਂ ਉਹਨਾਂ ਸੋਚਿਆ ਕਿ ਇਸ ਲਈ ਕੋਈ ਚੰਗਾ ਘਰ ਲੱਭਿਆ ਜਾਵੇ। ਹੁਣ ਉਹਨਾਂ ਨੇ ਆਸ-ਪਾਸ ਬਹੁਤ ਖੋਜ ਕੀਤੀ। ਨਾਲ ਦੇ ਨਗਰ ਵਿੱਚ ਇੱਕ ਸੇਠ ਸੀ, ਉਹਨਾਂ ਨਾਲੋਂ ਬਹੁਤ ਅਮੀਰ ਸੀ। ਉਸ ਦੇ ਘਰ ਜਾ ਕੇ ਰਿਸ਼ਤਾ ਪੱਕਾ ਕਰ ਦਿੱਤਾ। ਰਿਸ਼ਤਾ ਪੱਕਾ ਕਰਨ ਤੋਂ ਬਾਅਦ ਲਗਭਗ 2 ਮਹੀਨੇ ਵਿੱਚ ਉਸ ਦਾ ਵਿਆਹ ਹੋ ਗਿਆ। ਜਦੋਂ ਅਗਲੇ ਘਰ ਗਈ ਤਾਂ ਉੱਥੇ ਵੀ ਸਵੇਰੇ ਉਵੇਂ ਉੱਠਿਆ ਕਰਨਾ ਜਿਵੇਂ ਆਪਣੇ ਘਰ ਉੱਠਦੀ ਸੀ। ਕਿਸੇ ਨੇ ਕੋਈ ਇੱਕ ਗੱਲ ਕਿਹਾ ਕਰਨੀ ਤਾਂ ਬਦਲੇ 'ਚ ਚਾਰ ਗੱਲਾਂ ਸੁਣਾ ਦਿੰਦੀ। ਉਹ ਬੈਠੇ ਬਿਠਾਏ ਖਾਣਾ ਮੰਗਦੀ। ਹੁਣ ਉਹਨਾਂ ਦੇ ਘਰ ਰੋਜ਼ ਕਲੇਸ਼ ਰਹਿੰਦਾ ਸੀ, ਜਿਸ ਕਰਕੇ ਘਰ ਦੇ ਹਾਲਾਤ ਬਦਲ ਰਹੇ ਸਨ। ਇੱਕ ਦਿਨ ਥੱਕ ਹਾਰ ਕੇ ਕੁੜੀ ਨੇ ਆਪਣੇ ਪਿਤਾ ਨੂੰ ਫੋਨ ਕੀਤਾ ਕਿ ਤੁਸੀਂ ਮੈਨੂੰ ਨਰਕ 'ਚ ਸੁੱਟ ਦਿੱਤਾ, ਉਸ ਨੂੰ ਆ ਕੇ ਲੈ ਜਾਵੋ। ਜਦੋਂ ਇਹ ਗੱਲ ਸੇਠ ਨੇ ਸੁਣੀ ਤਾਂ ਉਸਨੇ ਕਿਹਾ, ਧੀਏ, ਮੈਂ ਤਾਂ ਤੇਰੇ ਲਈ ਬਹੁਤ ਚੰਗਾ ਪਰਿਵਾਰ ਲੱਭਿਆ ਸੀ, ਆਪਣੇ ਨਾਲੋਂ ਵੱਧ ਅਮੀਰ। ਕੀ ਗੱਲ ਹੋ ਗਈ? ਉਹਨੇ ਕਿਹਾ ਕਿ ਜੇ ਪਿਤਾ ਜੀ ਮੈਨੂੰ ਜਿਉਂਦਾ ਵੇਖਣਾ ਚਾਹੁੰਦੇ ਹੋ ਤੇ ਚਾਹੁੰਦੇ ਹੋ ਮੈਂ ਤੁਹਾਡੇ ਵਿੱਚ ਰਹਾਂ, ਤਾਂ ਛੇਤੀ ਆਣ ਕੇ ਮੈਨੂੰ ਇੱਥੋਂ ਲੈ ਜਾਓ। 1-2 ਘੰਟੇ ਬਾਅਦ ਉਸ ਲੜਕੀ ਦਾ ਪਿਤਾ ਉਸਦੇ ਸਹੁਰੇ ਘਰ ਆਇਆ ਤਾਂ ਵਿਹੜੇ ਵਿੱਚ ਲੜਕੀ ਦੇ ਸੱਸ ਤੇ ਸਹੁਰਾ ਬੈਠੇ ਹੋਏ ਸਨ। ਉਹਨਾਂ ਨੇ ਉਸ ਵੱਲ ਵੇਖਿਆ ਤੇ ਮੂੰਹ ਫੇਰ ਲਿਆ। ਕਹਿੰਦੇ ਹਨ ਕਿ ਜਦੋਂ ਧੀ ਦੇ ਮਾਪਿਓ ਆਉਣ ਤੇ ਧੀ ਸਿਆਣੀ ਹੋਵੇ ਤਾਂ ਅੱਗੋਂ ਸਹੁਰਾ ਪਰਿਵਾਰ ਵੀ ਹੱਸ ਖੇਡ ਕੇ ਮਿਲਦਾ।
ਸੇਠ ਨੇ ਲੜਕੀ ਦੇ ਸੱਸ ਸਹੁਰੇ ਤੋਂ ਪੁੱਛਿਆ ਕਿ ਉਹ ਕਿੱਥੇ ਹੈ, ਤਾਂ ਉਹਨਾਂ ਮੂੰਹ ਮੋੜ ਲਿਆ। ਅੱਗੇ ਗਿਆ ਤਾਂ ਅੱਗੇ ਉਹਦੀ ਨਨਾਣ ਖੜ੍ਹੀ ਸੀ। ਉਸ ਨੂੰ ਪੁੱਛਿਆ, ਧੀਏ, ਮੇਰੀ ਧੀ ਕਿੱਥੇ ਹੈ? ਉਸਨੇ ਵੀ ਕਿਹਾ ਕਿ ਇੱਥੇ ਹੀ ਧੱਕੇ ਖਾਂਦੀ ਹੋਵੇਗੀ। ਇਹ ਆਖ ਉਹ ਵੀ ਲੰਘ ਗਈ। ਫਿਰ ਉਸਦੇ ਜੇਠ ਤੇ ਦਿਓਰ ਤੋਂ ਪੁੱਛਿਆ ਤਾਂ ਉਹਨਾਂ ਵੀ ਅੱਗੋਂ ਕੋਈ ਜਵਾਬ ਨਾ ਦਿੱਤਾ। ਅੱਗੇ ਗਿਆ ਤਾਂ ਉਹਦੇ ਘਰ ਵਾਲਾ ਖੜ੍ਹਾ ਸੀ। ਉਸ ਨੂੰ ਪੁੱਛਿਆ ਕਿ ਪੁੱਤ, ਧੀ ਕਿੱਥੇ ਹੈ? ਤਾਂ ਉਸਨੇ ਕਿਹਾ ਕਿ ਅਸੀਂ ਇਸ ਨੂੰ ਨਹੀਂ ਰੱਖਣਾ ਚਾਹੁੰਦੇ, ਤੁਸੀਂ ਹੁਣ ਆਏ ਹੋ ਤਾਂ ਇਸ ਨੂੰ ਨਾਲ ਲੈ ਕੇ ਹੀ ਜਾਓ। ਸੇਠ ਨੇ ਧੀ ਦੇ ਕੋਲ ਜਾ ਕੇ ਪੁੱਛਿਆ ਕਿ ਧੀਏ, ਇੱਕ ਮਹੀਨੇ ਵਿੱਚ ਅਜਿਹਾ ਕੀ ਵਾਪਰਿਆ ਕਿ ਇਹ ਨੌਬਤ ਆ ਗਈ? ਕਹਿੰਦੀ, ਪਿਤਾ ਜੀ, ਮੈਂ ਇੱਥੇ ਬਹੁਤ ਤੰਗ ਹਾਂ। ਜੇਕਰ ਤੁਸੀਂ ਮੈਨੂੰ ਜਿਉਂਦੀ ਦੇਖਣਾ ਚਾਹੁੰਦੇ ਹੋ ਤਾਂ ਮੈਨੂੰ ਹੁਣੇ ਇੱਥੋਂ ਲੈ ਜਾਓ। ਸੇਠ ਨੇ ਕਿਹਾ ਕਿ ਇੱਕ ਵਾਰ ਤੇਰੀ ਸੱਸ ਕੋਲੋਂ ਤਾਂ ਪੁੱਛ ਲਵਾਂ। ਉਸਨੇ ਕਿਹਾ ਕਿ ਮੇਰੀ ਸੱਸ ਕੋਲੋਂ ਕੀ ਪੁੱਛਣਾ ਹੈ, ਤੁਸੀਂ ਬਸ ਮੈਨੂੰ ਲੈ ਕੇ ਜਾਓ ਇੱਥੋਂ। ਸੇਠ ਨੇ ਕਿਹਾ ਕਿ ਧੀਏ, ਕੋਈ ਨਾ, ਇੱਕ ਵਾਰੀ ਪੁੱਛ ਲੈਣ ਦੇ। ਸੇਠ ਲੜਕੀ ਦੇ ਸੱਸ ਸਹੁਰੇ ਕੋਲ ਗਿਆ ਤੇ ਕਿਹਾ ਕਿ ਉਹ ਲੜਕੀ ਨੂੰ 2-3 ਦਿਨ ਲਈ ਲੈਣ ਆਇਆ ਹੈ। ਤਾਂ ਅੱਗੋਂ ਉਹਨਾਂ ਕਿਹਾ ਕਿ ਜੇ ਆਏ ਹੀ ਹੋ ਤਾਂ ਇਸ ਨੂੰ ਲੈ ਜਾਓ ਤੇ ਆਪਣੇ ਹੀ ਘਰ ਰੱਖਣਾ, ਅਸੀਂ ਇਸ ਨੂੰ ਆਪਣੇ ਘਰ ਰੱਖਣਾ ਵੀ ਨਹੀਂ ਚਾਹੁੰਦੇ। ਕਹਿੰਦੇ ਜਿੱਦਣ ਦੀ ਆਈ ਹੈ ਆਪਣੀ ਮਰਜ਼ੀ ਨਾਲ ਉੱਠਦੀ ਹੈ ਤੇ ਬੈੱਡ 'ਤੇ ਹੀ ਖਾਣਾ ਮੰਗਦੀ ਹੈ। ਹਰ ਇੱਕ ਨਾਲ ਨੌਕਰ ਵਰਗਾ ਵਤੀਰਾ ਕਰਦੀ ਹੈ। ਕਦੇ ਕਿਸੇ ਨਾਲ ਲੜਦੀ ਹੈ, ਕਦੇ ਕਿਸੇ ਨਾਲ। ਹਰ ਕਿਸੇ ਨੂੰ ਮਾੜਾ ਬੋਲਦੀ ਹੈ, ਹਰ ਕਿਸੇ ਨੂੰ ਲੜਾਈ ਝਗੜਾ ਕਰਦੀ ਹੈ। ਸੇਠ ਨੇ ਅੱਗੋਂ ਕੁਝ ਨਾ ਕਿਹਾ ਤੇ ਨੀਵੀਂ ਪਾਈ ਤੇ ਉਸ ਨੂੰ ਨਾਲ ਲੈ ਕੇ ਘਰ ਵੱਲ ਚੱਲ ਪਿਆ। ਜਾਂਦੇ ਜਾਂਦੇ ਰਾਸਤੇ ਵਿੱਚ ਪੁੱਛਿਆ ਕਿ ਤੇਰੀ ਸੱਸ ਕਿਵੇਂ ਦੀ ਹੈ? ਤਾਂ ਅੱਗੋਂ ਕੁੜੀ ਕਹਿੰਦੀ ਕਿ ਪਿਤਾ ਜੀ, ਉਹ ਡੈਣ ਚੁੜੇਲ ਹੈ। ਸੇਠ ਨੇ ਸਹੁਰੇ ਬਾਰੇ ਪੁੱਛਿਆ ਤਾਂ ਕਹਿੰਦੀ ਕਿ ਤੁਸੀਂ ਰਾਖਸ਼ ਵੇਖੇ ਹਨ, ਉਵੇਂ ਦਾ ਹੈ। ਦਿਓਰ ਬਾਰੇ ਪੁੱਛਿਆ ਤਾਂ ਕਹਿੰਦੀ ਅਵਾਰਾ ਹੈ। ਨਨਾਣ ਬਾਰੇ ਪੁੱਛਿਆ ਤਾਂ ਕਹਿੰਦੀ ਸਿਰੇ ਦੀ ਚੁਗਲਖੋਰ ਹੈ। ਘਰ ਵਾਲੇ ਬਾਰੇ ਪੁੱਛਿਆ ਤਾਂ ਕਹਿੰਦੀ ਯਮਰਾਜ ਤੋਂ ਘੱਟ ਨਹੀਂ। ਇਹ ਸੁਣ ਸੇਠ ਨੇ ਪੁੱਛਿਆ ਕਿ ਗਵਾਂਢੀ ਕਿਵੇਂ ਹਨ? ਤਾਂ ਉਸਨੇ ਕਿਹਾ ਕਿ ਉਹਨਾਂ ਨਾਲੋਂ ਵੀ 4 ਕਦਮ ਅੱਗੇ ਹਨ। ਹੁਣ ਸੇਠ ਨੂੰ ਸਮਝਦੇ ਦੇਰ ਨਾ ਲੱਗੀ ਕਿ ਕਮੀ ਕਿੱਥੇ ਹੈ। ਹੁਣ ਸੇਠ ਸੋਚਣ ਲੱਗਾ ਕਿ ਇਸ ਨੂੰ ਠੀਕ ਕਿਵੇਂ ਕੀਤਾ ਜਾਵੇ। ਜਦੋਂ ਘਰ ਲੈ ਕੇ ਗਏ ਤਾਂ ਸਾਰਾ ਸਮਾਨ ਜਾ ਕੇ ਬੂਹੇ ਅੱਗੇ ਰੱਖਿਆ। ਭਾਬੀਆਂ ਦੇਖ ਕੇ ਬੋਲੀਆਂ ਕਿ ਇੱਕ ਮਹੀਨੇ 'ਚ ਵਾਪਸ ਆ ਗਈ, ਇਸ ਨੇ ਤਾਂ ਉੱਥੇ ਇੱਕ ਮਹੀਨਾ ਵੀ ਨਹੀਂ ਕੱਟਿਆ। ਉਹ ਉਸਦੇ ਵਤੀਰੇ ਤੋਂ ਪਹਿਲਾਂ ਹੀ ਜਾਣੂ ਸਨ। ਉਸਦੀਆਂ ਭਾਬੀਆਂ ਨੇ ਹੁਣ ਉਸ ਤੋਂ ਮੂੰਹ ਫੇਰ ਲਿਆ ਤੇ ਮਾਂ ਨੇ ਵੀ ਬੋਲਣਾ ਬੰਦ ਕਰ ਦਿੱਤਾ।
ਭਰਾਵਾਂ ਨੇ ਗੱਲਬਾਤ ਕਰਨੀ ਛੱਡ ਦਿੱਤੀ। ਹੁਣ ਇਕੱਲਾ ਉਸਦਾ ਪਿਤਾ ਸੀ ਜੋ ਉਸ ਨਾਲ ਬੋਲਦਾ ਸੀ। ਸਾਰੇ ਉਸ ਦੀਆਂ ਹਰਕਤਾਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ ਸਨ। ਹੁਣ ਤਾਂ ਉਹ ਆਪ ਵੀ ਕਿਤੇ ਕਿਸੇ ਮੰਦਰ, ਕਿਸੇ ਗੁਰਦੁਆਰੇ ਜਾਂ ਕਿਤੇ ਹੋਰ ਥਾਂ ਜਾਂਦੀ ਤਾਂ ਹਰ ਕੋਈ ਉਸ ਨੂੰ ਪੁੱਛਦਾ ਕਿ ਸੋਹਰੇ ਕਦ ਜਾਣਾ ਹੈ, ਕਿਤੇ ਤੂੰ ਲੜ ਕੇ ਤਾਂ ਨਹੀਂ ਆਈ, ਜਾਂ ਉਹ ਲੈਣ ਹੀ ਨਹੀਂ ਆਉਂਦੇ। ਹਰ ਕਿਸੇ ਤੋਂ ਅਜਿਹੀਆਂ ਗੱਲਾਂ ਸੁਣ ਕੇ ਉਹ ਬਹੁਤ ਪਰੇਸ਼ਾਨ ਹੋ ਗਈ ਸੀ। ਉਸਨੇ ਕਿਹਾ, ਉੱਥੇ ਸੀ ਤਾਂ ਉੱਥੇ ਜਿਉਣ ਨਹੀਂ ਦਿੰਦੇ, ਇੱਥੇ ਆਈ ਹਾਂ ਤਾਂ ਇੱਥੇ ਵੀ ਨਹੀਂ ਜਿਉਣ ਦਿੰਦੇ। ਇੱਕ ਸ਼ਾਮ ਆਪਣੇ ਪਿਤਾ ਨੂੰ ਕਹਿੰਦੀ ਕਿ ਇਸ ਤੋਂ ਚੰਗਾ ਹੁੰਦਾ ਕਿ ਤੁਸੀਂ ਮੇਰਾ ਵਿਆਹ ਹੀ ਨਾ ਕਰਦੇ। ਹੁਣ ਸੇਠ ਇੱਕ ਸੰਤ ਫਕੀਰ ਕੋਲ ਗਿਆ। ਅਗਲੇ ਦਿਨ ਆ ਕੇ ਕਿਹਾ, ਧੀਏ, ਮੈਂ ਸੰਤ ਫਕੀਰ ਕੋਲ ਗਿਆ ਸੀ। ਉਹਨਾਂ ਕਿਹਾ ਕਿ ਜੇਕਰ ਤੂੰ ਉੱਥੇ ਆਵੇਂ ਤਾਂ ਉਹ ਤੈਨੂੰ ਸਾਧਨਾ ਤੇ ਇੱਕ ਮੰਤਰ ਦੇਣਗੇ, ਜਿਸ ਨਾਲ ਤੇਰਾ ਸਹੁਰਾ ਪਰਿਵਾਰ ਤੇਰੀ ਹਰ ਗੱਲ ਮੰਨੇਗਾ। ਉਸਨੇ ਕਿਹਾ ਕਿ ਠੀਕ ਹੈ, ਮੈਂ ਜ਼ਰੂਰ ਜਾਵਾਂਗੀ। ਉਹ ਸ਼ਾਮ ਨੂੰ ਸੰਤ ਫਕੀਰ ਕੋਲ ਚਲੇ ਗਏ। ਉੱਥੇ ਫਕੀਰ ਨੇ ਕਿਹਾ ਕਿ ਧੀਏ, ਲਗਭਗ 6 ਮਹੀਨੇ ਦਾ ਸਮਾਂ ਲੱਗੇਗਾ ਤੇ ਹਰ ਜੀਅ ਤੇਰਾ ਕਹਿਣਾ ਮੰਨੇਗਾ। ਕਹਿੰਦੀ, ਠੀਕ ਹੈ। ਫਕੀਰ ਨੇ ਸਾਧਨਾ ਦਿੱਤੀ ਤੇ ਇੱਕ ਮੰਤਰ ਦਿੱਤਾ। ਉਸਨੇ ਕਿਹਾ ਕਿ ਪਿਤਾ ਜੀ, ਮੰਤਰ ਤਾਂ ਮੇਰੇ ਤੋਂ ਹੋਣਾ ਨਹੀਂ। ਇਹ ਸੁਣ ਉਸਦੇ ਪਿਤਾ ਨੇ ਕਿਹਾ ਕਿ ਠੀਕ ਹੈ, ਮੰਤਰ ਰੋਜ਼ ਮੈਂ ਜਾਪ ਲਿਆ ਕਰਾਂਗਾ, ਤੂੰ ਸਿਰਫ ਸਾਧਨਾ ਕਰ ਲਿਆ ਕਰੀਂ। ਉਹ ਕਹਿੰਦੀ, ਜ਼ਰੂਰ, ਕਰਨਾ ਕੀ ਹੈ? ਤੈਨੂੰ ਕੋਈ ਕੁਝ ਬੋਲੇ ਤੂੰ ਅੱਗੋਂ ਥੋੜ੍ਹਾ ਜਿਹਾ ਚੁੱਪ ਰਹੀਂ। ਜੇ ਚੁੱਪ ਰਹੇਂਗੀ ਤਾਂ 6 ਮਹੀਨਿਆਂ ਦੇ ਅੰਦਰ ਅੰਦਰ ਉਹ ਸਾਰੇ ਜਿਵੇਂ ਤੂੰ ਕਹੇਂਗੀ ਉਵੇਂ ਕਰਨ ਲੱਗ ਜਾਣਗੇ। ਕਹਿੰਦੀ, ਠੀਕ ਹੈ। ਅਗਲੇ ਦਿਨ ਉਹ ਆਪਣੀ ਧੀ ਨੂੰ ਲੈ ਕੇ ਉਹਦੇ ਸਹੁਰੇ ਪਰਿਵਾਰ ਕੋਲ ਗਿਆ। ਸਹੁਰੇ ਪਰਿਵਾਰ ਨੇ ਉਸ ਨੂੰ ਦੇਖ ਕੇ ਮੂੰਹ ਫੇਰ ਲਿਆ ਤੇ ਕਹਿੰਦੇ, ਕਿਉਂ ਲੈ ਕੇ ਆਏ ਹੋ ਇਸ ਨੂੰ? ਜਿਹੜਾ ਤੁਸੀਂ ਦਾਜ ਦਿੱਤਾ ਸੀ ਉਹ ਵੀ ਲੈ ਲਓ ਤੇ ਇੱਥੋਂ ਚੱਲਦੇ ਬਣੋ। ਇਹਦੇ ਕਰਕੇ ਤਾਂ ਸਾਡੇ ਘਰ ਦੀ ਸ਼ਾਂਤੀ ਭੰਗ ਹੋ ਗਈ ਹੈ। ਸੇਠ ਨੇ ਕਿਹਾ ਕਿ ਜੀ, ਇਹ ਬਦਲ ਗਈ ਹੈ, ਹੁਣ ਅਜਿਹਾ ਕੁਝ ਨਹੀਂ ਹੋਵੇਗਾ। ਉਹ ਅੰਦਰ ਜਾ ਕੇ ਬੈਠ ਗਈ। ਅਗਲੇ ਦਿਨ ਉਹ ਲੜਕੀ ਆਪਣੀ ਸੱਸ ਦੇ ਕੋਲ ਆਈ ਤੇ ਪੁੱਛਿਆ, ਤੁਸੀਂ ਠੀਕ ਹੋ? ਤੇ ਨਾਲੇ ਪੁੱਛਿਆ ਕਿ ਅੱਜ ਕੀ ਬਣਾਇਆ ਜਾਵੇ ਜੋ ਸਭ ਨੂੰ ਪਸੰਦ ਹੋਵੇ। ਉਸਦੀ ਸੱਸ ਇਹ ਸੁਣ ਕੇ ਹੈਰਾਨ ਸੀ। ਪਹਿਲਾਂ ਤਾਂ ਇਹ ਮੰਜੇ ਤੇ ਬੈਠੀ ਖਾਣਾ ਮੰਗਦੀ ਸੀ ਤੇ ਅੱਜ ਪੁੱਛ ਰਹੀ ਹੈ ਕਿ ਕੀ ਬਣਾਇਆ ਜਾਵੇ ਜੋ ਸਾਰਿਆਂ ਨੂੰ ਪਸੰਦ ਹੋਵੇ। ਇਹ ਵਤੀਰਾ ਦੇਖ ਕੇ ਉਹ ਬਹੁਤ ਹੈਰਾਨ ਜਿਹੀ ਹੋਈ। ਕੁਝ ਸਮੇਂ ਬਾਅਦ ਉਹ ਚਾਹ ਦਾ ਇੱਕ ਕੱਪ ਲੈ ਕੇ ਆਪਣੇ ਸਹੁਰੇ ਕੋਲ ਆਈ।
ਠੇਡਾ ਵੱਜਣ ਕਰਕੇ ਕੱਪ ਟੁੱਟ ਗਿਆ। ਸਹੁਰਾ ਪਹਿਲਾਂ ਹੀ ਗੁੱਸੇ ਨਾਲ ਭਰਿਆ ਪਿਆ ਸੀ। ਉਸਨੇ ਕਿਹਾ ਕਿ ਇਹ ਕੱਪ ਜਿਹੜਾ ਤੋੜਿਆ, ਇਹ ਕਿਹੜਾ ਮੁਫਤ ਆਏ ਨੇ? ਜੇ ਕੁਝ ਪਿੱਛੋਂ ਸਿੱਖਿਆ ਹੁੰਦਾ ਤਾਂ ਇਹ ਕੱਪ ਨਾ ਟੁੱਟਦਾ। ਲੜਕੀ ਨੂੰ ਗੁੱਸਾ ਤਾਂ ਬਹੁਤ ਆਇਆ, ਪਰ ਉਸਦੇ ਪਿਤਾ ਨੇ ਕਿਹਾ ਸੀ ਕਿ ਬੋਲਣਾ ਨਹੀਂ। ਅੱਗੋਂ ਚੁੱਪ ਕਰਕੇ ਚਲੀ ਗਈ। ਸਹੁਰਾ ਬੜਾ ਹੈਰਾਨ ਹੋਇਆ ਕਿ ਪਹਿਲਾਂ ਇੱਕ ਦੀਆਂ 10 ਸੁਣਾਉਣ ਵਾਲੀ ਅੱਜ ਚੁੱਪ ਕਿਵੇਂ ਰਹਿ ਗਈ। ਨਨਾਣ ਖਾਣਾ ਬਣਾਉਂਦੀ ਸੀ। ਉਹਨੂੰ ਕਿਹਾ ਕਿ ਮੈਂ ਵੀ ਤੇਰੀ ਮਦਦ ਕਰਦੀ ਹਾਂ। ਉਹ ਵੀ ਬੜੀ ਹੈਰਾਨ ਹੋਈ ਕਿ ਪਹਿਲਾਂ ਤਾਂ ਪਾਣੀ ਦਾ ਗਲਾਸ ਨਹੀਂ ਸੀ ਚੁੱਕਦੀ, ਅੱਜ ਮੇਰੀ ਮਦਦ ਕਰ ਰਹੀ ਹੈ। ਹਰ ਇੱਕ ਨੇ ਉਹਦੇ ਵੱਲ ਗੌਰ ਕੀਤੀ। ਲਗਭਗ ਇੱਕ ਮਹੀਨੇ ਦਾ ਸਮਾਂ ਲੰਘਿਆ ਤੇ ਸੱਸ ਨੇ ਹੁਣ ਦੇਖਿਆ ਉਸ ਵਿੱਚ ਬਹੁਤ ਬਦਲਾਅ ਆ ਗਿਆ ਹੈ, ਤਾਂ ਉਸਦੇ ਘਰ ਵਾਲੇ ਨੂੰ ਕੋਲ ਬੁਲਾਇਆ ਤੇ ਕਿਹਾ ਕਿ ਅੱਜ ਤੂੰ ਆਹ ਘਰ ਦੀਆਂ ਚਾਬੀਆਂ ਵੀ ਇਹਦੇ ਹਵਾਲੇ ਕਰ ਦੇ ਤੇ ਜੋ ਕਮਾ ਕੇ ਲੈ ਕੇ ਆਵੇਂਗਾ ਇਸ ਨੂੰ ਦਿਆ ਕਰੀਂ। ਇਹੀ ਘਰ ਦੀ ਮਾਇਆ ਹੈ, ਇਹਦੇ ਨਾਲ ਹੀ ਬਰਕਤ ਹੈ। ਇਹ ਆਪਣੇ ਘਰ ਦੀ ਰੌਣਕ ਤੇ ਬਰਕਤ ਹੈ। ਲੜਕੀ ਵੀ ਤਾਂ ਇਹੀ ਚਾਹੁੰਦੀ ਸੀ ਕਿ ਸਭ ਕੁਝ ਉਸਦੇ ਹੱਥ ਹੋਵੇ ਤੇ ਹੋ ਵੀ ਉਸੇ ਤਰ੍ਹਾਂ ਰਿਹਾ ਸੀ। ਹੌਲੀ ਹੌਲੀ 3-4 ਮਹੀਨੇ ਤੇ ਫਿਰ 6 ਮਹੀਨੇ ਦਾ ਸਮਾਂ ਵੀ ਲੰਘ ਗਿਆ। ਹੁਣ ਸਾਰਾ ਕੁਝ ਬਦਲ ਚੁੱਕਾ ਸੀ। ਹੁਣ ਫਿਰ ਉਸ ਲੜਕੀ ਦਾ ਪਿਤਾ ਉਸ ਨੂੰ ਲੈਣ ਆਇਆ ਤੇ ਕਹਿੰਦਾ ਕਿ ਚੱਲ ਧੀਏ, ਘਰ ਚੱਲੀਏ। ਅੱਗੋਂ ਕਹਿੰਦੀ ਕਿ ਨਹੀਂ ਪਿਤਾ ਜੀ, ਪਹਿਲਾਂ ਮੇਰੀ ਮਾਂ ਤੇ ਮੇਰੇ ਪਿਓ ਤੋਂ ਪੁੱਛ ਕੇ ਆਓ। ਉਹ ਕਹਿੰਦਾ, ਪੁੱਛਣ ਦੀ ਕੀ ਲੋੜ ਹੈ, ਆਪਾਂ ਚੱਲਦੇ ਹਾਂ। ਕਹਿੰਦੀ, ਨਹੀਂ, ਪਹਿਲਾਂ ਉਹਨਾਂ ਤੋਂ ਪੁੱਛੋ। ਉਹ ਪੁੱਛ ਕੇ ਆਏ ਤਾਂ ਉਹਨਾਂ ਕਿਹਾ ਕਿ ਜੀ ਲੈ ਕੇ ਤਾਂ ਜ਼ਰੂਰ ਜਾਓ, ਕਿਉਂਕਿ ਤੁਸੀਂ ਮਾਂ-ਪਿਓ ਹੋ, ਪਰ ਛੇਤੀ ਛੱਡ ਕੇ ਜਾਇਓ, ਇਹਦੇ ਬਿਨਾਂ ਸਾਡਾ ਦਿਲ ਨਹੀਂ ਲੱਗਦਾ। ਰਸਤੇ 'ਚ ਜਾਂਦੇ ਜਾਂਦੇ ਸੇਠ ਨੇ ਲੜਕੀ ਤੋਂ ਪੁੱਛਿਆ ਕਿ ਤੇਰੀ ਡੈਣ ਚੁੜੇਲ ਸੱਸ ਕਿਵੇਂ ਹੈ? ਅੱਗੋਂ ਲੜਕੀ ਕਹਿੰਦੀ, ਪਿਤਾ ਜੀ, ਇਹ ਸ਼ਬਦ ਨਾ ਵਰਤੋ। ਫਿਰ ਕਹਿੰਦੇ, ਤੇਰਾ ਰਾਖਸ਼ ਸਹੁਰਾ ਕਿਵੇਂ ਹੈ? ਕਹਿੰਦੀ, ਨਹੀਂ ਪਿਤਾ ਜੀ, ਉਹ ਵੀ ਮੇਰੇ ਪਿਤਾ ਜੀ ਨੇ, ਤੁਸੀਂ ਇਹ ਸ਼ਬਦ ਨਾ ਵਰਤੋ। ਕਹਿੰਦੇ, ਮੂਰਖਾਂ ਦਾ ਸਰਦਾਰ ਜੇਠ ਕਿਵੇਂ ਹੈ? ਕਹਿੰਦੀ, ਐਵੇਂ ਨਾ ਕਹੋ, ਉਹ ਮੇਰਾ ਵੱਡਾ ਭਰਾ ਹੈ। ਕਹਿੰਦੇ, ਫਿਰ ਅਵਾਰਾ ਦਿਓਰ ਕਿਵੇਂ ਹੈ? ਕਹਿੰਦੀ, ਉਹ ਤਾਂ ਮੇਰਾ ਸਭ ਤੋਂ ਲਾਡਲਾ ਭਰਾ ਹੈ, ਉਹਦੇ ਬਾਰੇ ਸ਼ਬਦ ਨਾ ਕਹੋ। ਕਹਿੰਦੇ, ਚੁਗਲਖੋਰ ਨਨਾਣ ਕਿਵੇਂ ਹੈ?
ਕਹਿੰਦੀ, ਨਹੀਂ, ਉਹ ਤਾਂ ਮੇਰੀ ਛੋਟੀ ਭੈਣ ਹੈ। ਫਿਰ ਕਹਿੰਦੇ, ਯਮਰਾਜ ਘਰ ਵਾਲਾ ਕਿਵੇਂ ਹੈ? ਕਹਿੰਦੀ, ਯਮਰਾਜ ਨਹੀਂ, ਉਹ ਤਾਂ ਮੇਰਾ ਜੀਵਨ ਸਾਥੀ ਹੈ, ਮੇਰਾ ਦੁੱਖ ਸੁੱਖ ਦਾ ਸਹਾਰਾ ਹੈ, ਤੁਸੀਂ ਇਹ ਸ਼ਬਦ ਨਾ ਬੋਲੋ। ਫਿਰ ਸੇਠ ਕਹਿੰਦਾ ਕਿ ਜਿਹੜੇ ਤੁਹਾਡੇ ਗੁਆਂਢੀ ਤੇਰੇ ਘਰ ਵਾਲਿਆਂ ਨਾਲੋਂ 4 ਕਦਮ ਅੱਗੇ ਸਨ, ਉਹ ਕਿਵੇਂ ਨੇ? ਕਹਿੰਦੀ, ਜੀ ਉਹ ਤਾਂ ਸੁੱਖ ਦੁੱਖ ਦੇ ਸਾਥੀ ਨੇ, ਤੁਸੀਂ ਐਵੇਂ ਦੇ ਸ਼ਬਦ ਨਾ ਬੋਲੋ। ਲੜਕੀ ਫਿਰ ਬੋਲੀ ਕਿ ਪਿਤਾ ਜੀ, ਮੇਰੇ 'ਚ ਗਲਤੀ ਸੀ, ਮੈਂ ਉਹਨਾਂ ਨੂੰ ਆਪਣਾ ਨਹੀਂ ਸੀ ਸਮਝਿਆ, ਜਿਸ ਕਰਕੇ ਸਾਰਾ ਕੁਝ ਵਾਪਰਿਆ। ਉਹ ਤਾਂ ਮੇਰਾ ਤੁਹਾਡੇ ਨਾਲੋਂ ਵੀ ਵੱਧ ਆਦਰ ਤੇ ਸਤਿਕਾਰ ਕਰਦੇ ਹਨ। ਹੁਣ ਉਹ ਸੰਤ ਫਕੀਰ ਕੋਲ ਗਏ। ਸੰਤ ਫਕੀਰ ਨੂੰ ਜਾ ਕੇ ਕਿਹਾ ਕਿ ਜਿਹੜਾ ਤੁਸੀਂ ਮੰਤਰ ਦਿੱਤਾ ਸੀ ਉਹ ਮੇਰੇ ਪਿਤਾ ਜੀ ਨੇ ਜਪਿਆ ਤੇ ਸਾਧਨਾ ਮੈਂ ਕੀਤੀ। ਮੈਂ ਤਾਂ ਸੋਚਦੀ ਸੀ ਕਿ 6 ਮਹੀਨਿਆਂ ਬਾਅਦ ਇਹਨਾਂ ਨੂੰ ਦੱਸਾਂਗੀ ਜਦੋਂ ਸਾਧਨਾ ਪੂਰੀ ਹੋ ਗਈ, ਪਰ ਹੁਣ ਤਾਂ ਸਾਰਾ ਘਰ ਹੀ ਬਦਲ ਗਿਆ। ਉਹ ਤਾਂ ਮੇਰੇ ਅੰਗ ਸੰਗ ਰਹਿੰਦੇ ਨੇ। ਹੁਣ ਮੈਂ ਕੋਈ ਸਾਧਨਾ ਤੇ ਕੋਈ ਮੰਤਰ ਨਹੀਂ ਜਪਣਾ ਚਾਹੁੰਦੀ। ਉਹਦੇ ਪਿਤਾ ਜੀ ਨੇ, ਸੰਤ ਜੀ ਨੇ ਹੱਸ ਕੇ ਕਿਹਾ, ਧੀਏ, ਨਾ ਹੀ ਕੋਈ ਸਾਧਨਾ ਸੀ, ਨਾ ਹੀ ਕੋਈ ਮੰਤਰ ਸੀ, ਇਹ ਤਾਂ ਤੈਨੂੰ ਸਿੱਧੇ ਰਾਹ ਲੈ ਕੇ ਆਉਣ ਲਈ ਸੀ। ਉਹਨਾਂ ਕਿਹਾ, ਧੀਏ, ਕਦੇ ਵੀ ਆਪਣੇ ਪੇਕੇ ਘਰੋਂ 3 ਚੀਜ਼ਾਂ ਨਾ ਲੈ ਕੇ ਜਾਓ। ਇਹਨਾਂ ਤਿੰਨਾਂ ਦੇ ਕਰਕੇ ਹੀ ਘਰ ਨੁਕਸਾਨ ਹੁੰਦਾ ਹੈ। ਪਹਿਲੀ ਚੀਜ਼ ਹੈ ਜਿੱਦ। ਜਦੋਂ ਮਾਂ-ਪਿਓ ਦੇ ਘਰ ਰਹੀਏ ਤਾਂ ਧੀਆਂ ਕਈ ਵਾਰ ਜ਼ਿੱਦ ਕਰਦੀਆਂ ਨੇ ਕਿ ਇਹ ਚਾਹੀਦਾ ਹੈ, ਉਹ ਚਾਹੀਦਾ ਹੈ। ਇੱਥੇ ਜਿੱਦਾਂ ਪੂਰੀਆਂ ਹੋ ਜਾਂਦੀਆਂ ਨੇ, ਪਰ ਕਈ ਵਾਰ ਸੋਹਰੇ ਘਰ ਇਹ ਜਿੱਦ ਪੂਰੀ ਨਹੀਂ ਹੁੰਦੀ ਤੇ ਫਿਰ ਇਹੀ ਲੜਾਈ ਕਲੇਸ਼ ਦਾ ਕਾਰਨ ਬਣਦੀ ਹੈ। ਇਸ ਲਈ ਜਿੱਦ ਨੂੰ ਪੇਕੇ ਘਰ ਹੀ ਛੱਡ ਆਓ। ਦੂਜੀ ਚੀਜ਼ ਲੜਾਈ ਝਗੜਾ। ਪੇਕੇ ਆਪਾਂ ਕਈ ਵਾਰ ਹਰ ਇੱਕ ਨਾਲ ਲੜ ਲੈਂਦੇ ਹਾਂ, ਮਨਮੁਟਾਵ ਵੀ ਹੋ ਜਾਂਦੇ ਨੇ, ਉਹ ਹਾਸੇ ਖੇਡ ਵਿੱਚ ਆ ਜਾਂਦਾ ਹੈ, ਪਰ ਅਗਲੇ ਘਰ ਲੜਾਈ ਕਰਕੇ ਆਪਾਂ ਆਪਣਾ ਘਰ ਆਪ ਤਬਾਹ ਕਰ ਲੈਂਦੇ ਹਾਂ। ਇਸ ਤਬਾਹੀ ਤੋਂ ਦੂਰ ਰਹੋ ਤੇ ਹਮੇਸ਼ਾ ਆਪਣੇ ਘਰ ਨੂੰ ਸੁਖਮਈ ਰੱਖੋ। ਤੀਜੀ ਚੀਜ਼ ਹੈ ਮਾੜੇ ਬੋਲ। ਕਈ ਵਾਰ ਪੇਕੇ ਘਰ ਆਪਾਂ ਜਿਹੜੇ ਮਾੜੇ ਬੋਲ ਬੋਲਦੇ ਹਾਂ, ਇਹ ਮਾਂ-ਪਿਓ ਦੀ ਛਾਂ ਥੱਲੇ ਕੱਜੇ ਜਾਂਦੇ ਹਨ, ਪਰ ਅੱਗੇ ਚੱਲ ਇਹ ਮਾੜੇ ਬੋਲ ਤੁਹਾਨੂੰ ਘਰ ਵਿੱਚ ਵਸਣ ਨਹੀਂ ਦਿੰਦੇ। ਇਸ ਲਈ ਇਹਨਾਂ ਮਾੜੇ ਬੋਲਾਂ ਨੂੰ ਤਿਆਗ ਦਿਓ ਤੇ ਚੰਗਾ ਬੋਲੋਗੇ ਤਾਂ ਹਮੇਸ਼ਾ ਸਭ ਦਾ ਆਦਰ ਸਤਿਕਾਰ ਤੇ ਇੱਜ਼ਤ ਵੀ ਪਾਓਗੇ, ਪਰ ਮਾੜੇ ਬੋਲ ਬੋਲੋਗੇ ਤਾਂ ਹਰ ਇੱਕ ਦੇ ਮਨੋਂ ਲੱਥ ਜਾਓਗੇ। ਇਸ ਲਈ ਇਹ 3 ਚੀਜ਼ਾਂ ਆਪਣੇ ਨਾਲ ਕਦੀ ਨਾ ਲੈ ਕੇ ਜਾਓ।
ਇਹ ਤਿੰਨ ਚੀਜ਼ਾਂ ਤਬਾਹੀ ਦਾ ਕਾਰਨ ਬਣਦੀਆਂ ਹਨ। ਇਹਨਾਂ ਨੂੰ ਜਿੰਨਾ ਹੋ ਸਕੇ ਪੇਕੇ ਘਰ ਹੀ ਨੱਪ ਕੇ ਚਲੇ ਜਾਓ। ਸੋਹਰੇ ਪਰਿਵਾਰ ਫਿਰ ਆਪੇ ਇੱਜ਼ਤ, ਸਤਿਕਾਰ, ਮਾਣ ਮਿਲੇਗਾ ਤੇ ਹਰ ਇੱਕ ਤੁਹਾਡੇ ਨਾਲ ਹੱਸ ਖੇਡ ਕੇ ਹੀ ਰਹੇਗਾ। ਸੋ ਦੋਸਤੋ, ਅੱਜ ਦੀ ਛੋਟੀ ਜਿਹੀ ਕਹਾਣੀ ਦੇ ਰੂਪ 'ਚ ਇਹ ਬਹੁਤ ਹੀ ਵੱਡੀਆਂ ਗੱਲਾਂ ਕਿਵੇਂ ਦੀਆਂ ਲੱਗੀਆਂ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੁਹਾਡੇ ਲਈ ਇੱਕ ਸਵਾਲ ਵੀ ਹੈ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਾਤਾ ਜੀ ਦਾ ਕੀ ਨਾਂ ਸੀ? ਆਪਣਾ ਜਵਾਬ ਕਮੈਂਟ ਬਾਕਸ 'ਚ ਜ਼ਰੂਰ ਦੱਸਣਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।